ਮੋਮ ਦੀਆਂ ਮੂਰਤੀਆਂ ਵਾਲੇ ਮਸ਼ਹੂਰ madame ਤੁਸਾਦ ਮਿਊਜ਼ੀਅਮ ਦੀ ਸ਼ੁਰੂਆਤ ਮੇਰੀ ਤੁਸਾਦ ਨੇ 1835 ਨੂੰ ਲੰਡਨ 'ਚ ਕੀਤੀ ਸੀ। ਉਂਝ ਮੈਰੀ ਫਰਾਂਸ ਦੀ ਜੰਪਲ ਹੀ। ਮੇਰੀ ਗਰੋਸਹੋਲਟ ਦਾ ਜਨਮ 1761 ਸੰਨ 'ਚ ਫਰਾਂਸ ਦੇ ਸਟਰਾਸਬੁਰਗ ਇਲਾਕੇ 'ਚ ਹੋਇਆ ਤੇ ਮੈਰੀ ਦੇ ਪਿਤਾ ਉਹਨਾਂ ਦੇ ਜਨਮ ਤੋਂ 2 ਮਹੀਨੇ ਪਹਿਲਾਂ ਇੱਕ ਜੰਗ ਦੇ ਦੌਰਾਨ ਮਾਰੇ ਗਏ, ਜਿਸ ਕਰਕੇ ਘਰ ਚਲਾਉਣ ਖਾਤਰ ਮੈਰੀ ਦੀ ਮਾਂ ਘਰਾਂ 'ਚ ਕੰਮ ਕਰਦੇ ਸੀ ਤੇ ਇਸੇ ਚੀਜ਼ ਨੇ ਹੀ ਮੈਰੀ ਨੂੰ ਮੋਮ ਦੀਆਂ ਕਲਾਵਾਂ ਨਾਲ ਜੋੜਿਆ, ਕਿਉਂਕਿ ਮੈਰੀ ਦੇ ਮਾਂ ਫਿਲਿਪ ਕਰਟੀਅਸ ਨਾਮ ਦੇ ਇੱਕ ਡਾਕਟਰ ਦੇ ਘਰ ਕੰਮ ਕਰਦੇ ਸੀ, ਜੋ ਡਾਕਟਰ ਹੋਣ ਦੇ ਨਾਲ-ਨਾਲ ਮੋਮ ਦੀਆਂ ਮੂਰਤੀਆਂ ਬਣਾਉਣ ਦੀ ਕਲਾ 'ਚ ਵੀ ਮਾਹਿਰ ਸੀ ਤੇ ਮੈਰੀ ਨੇ ਵੀ ਇਹ ਕਲਾ ਉਹਨਾਂ ਤੋਂ ਹੀ ਸਿੱਖੀ। ਪਹਿਲਾਂ ਡਾਕਟਰ ਫਿਲਿਪ ਸਿਰਫ ਸਰੀਰ ਦੇ ਅੰਦਰੂਨੀ ਅੰਗਾਂ ਨੂੰ ਦਰਸਾਉਣ ਵਾਸਤੇ ਹੀ ਮੋਮ ਦੀਆਂ ਕਲਾਵਾਂ ਦਾ ਪ੍ਰਯੋਗ ਕਰਦੇ ਸੀ, ਪਰ ਬਾਅਦ 'ਚ ਉਹਨਾਂ ਨੇ ਇਸ ਕੰਮ ਨੂੰ ਆਪਣੇ ਪੇਸ਼ੇ ਵਜੋਂ ਅਪਣਾਉਣ ਦਾ ਫੈਸਲਾ ਕੀਤਾ, ਜਿਸ ਕਰਕੇ ਉਹ ਪੈਰਿਸ ਸ਼ਹਿਰ ਆ ਗਏ ਤੇ ਕੁਝ ਸਮੇਂ ਬਾਅਦ ਮੈਰੀ ਵੀ ਪੈਰਿਸ ਆ ਗਈ ਤੇ ਡਾਕਟਰ ਫਿਲਿਪ ਦੇ ਨਾਲ ਉਹਨਾਂ ਦੇ ਮੋਮ ਦੀਆਂ ਮੂਰਤੀਆਂ ਵਾਲੇ ਕੰਮ 'ਚ ਹੱਥ ਵਟਾਉਣ ਲੱਗੀ। ਮੇਰੀ ਨੇ ਮੋਮ ਦੀਆਂ ਕਲਾਵਾਂ ਨੂੰ ਬਹੁਤ ਤੇਜ਼ੀ ਨਾਲ ਸਿੱਖਿਆ ਤੇ ਛੇਤੀ ਇਸ ਕੰਮ 'ਚ ਮੁਹਾਰਤ ਹਾਸਲ ਕਰ ਲਈ। ਆਪਣੀ ਇਸ ਕਲਾ 'ਚ ਮੁਹਾਰਤ ਕਰਕੇ ਹੀ ਮੈਰੀ ਨੂੰ ਫਰਾਂਸ ਦੇ ਰਾਜਾ ਲੂਈ 16ਵੇਂ ਦੀ ਭੈਣ ਐਲਿਜ਼ਾਬੈਥ ਦੀ ਆਰਟ ਟੀਚਰ ਬਣਨ ਦਾ ਮੌਕਾ ਮਿਲਿਆ, ਜਿਸ ਕਰਕੇ ਕਈ ਸਾਲਾਂ ਤੱਕ ਉਹ ਫਰਾਂਸ ਦੇ ਰਾਜ ਮਹਿਲ 'ਚ ਰਹੇ ਤੇ ਇਸੇ ਦੌਰਾਨ ਹੀ ਉਹਨਾਂ ਦੀ ਰਾਜ ਘਰਾਣੇ ਨਾਲ ਵੀ ਕੁਝ ਨੇੜਤਾ ਬਣ ਗਈ। ਪਰ ਇਸ ਨੇੜਤਾ ਨੇ ਫਾਇਦੇ ਤੋਂ ਵੱਧ ਨੁਕਸਾਨ ਕੀਤਾ, ਕਿਉਂਕਿ 1799 ਸੰਨ ਤੋਂ ਫਰਾਂਸ ਦੇ ਵਿੱਚ ਇੱਕ ਵੱਡੀ ਕ੍ਰਾਂਤੀ ਸ਼ੁਰੂ ਹੋਈ, ਜਿਸ 'ਚ ਰਾਜਾ, ਰਾਜ ਪਰਿਵਾਰ ਤੇ ਕਈ ਹੋਰ ਵੱਡੇ ਲੋਕਾਂ ਨੂੰ ਸਿਰ ਵੱਢ ਕੇ ਕਤਲ ਕਰ ਦਿੱਤਾ ਗਿਆ ਤੇ ਰਾਜ ਪਰਿਵਾਰ ਨਾਲ ਜਾਣ ਪਛਾਣ ਹੋਣ ਕਰਕੇ ਮੈਰੀ ਨੂੰ ਵੀ ਕੈਦ ਕਰ ਲਿਆ ਤੇ ਮੌਤ ਦੀ ਸਜ਼ਾ ਸੁਣਾ ਦਿੱਤੀ। ਪਰ ਬਾਅਦ 'ਚ ਕੁਝ ਜਾਣਕਾਰ ਲੋਕਾਂ ਦੇ ਦਖਲ ਤੋਂ ਬਾਅਦ ਮੈਰੀ ਦੀ ਮੌਤ ਦੀ ਸਜ਼ਾ ਟਲ ਗਈ। ਮੌਤ ਦੀ ਸਜ਼ਾ ਭਾਵੇਂ ਟਲ ਗਈ, ਪਰ ਮੂਰਤੀਕਾਰ ਹੋਣ ਕਰਕੇ ਉਹਨਾਂ ਨੂੰ ਸਿਰ ਕੱਟ ਕੇ ਮਾਰੇ ਜਾਣ ਵਾਲੇ ਬਾਕੀ ਲੋਕਾਂ ਦੇ ਡੈਥ ਮਾਸਕ ਤਿਆਰ ਕਰਨੇ ਪਏ, ਜਿਹਦੇ ਲਈ ਉਹਨਾਂ ਨੂੰ ਇਨਸਾਨ ਦੇ ਕੱਟੇ ਹੋਏ ਸਿਰ ਉੱਪਰ ਮੋਮ, ਪਲਾਸਟਰ ਜਾਂ ਇਹੋ ਜਿਹਾ ਕੋਈ ਹੋਰ ਰਲਦਾ ਮਿਲਦਾ ਮਟੀਰੀਅਲ ਪਾ ਕੇ ਇੱਕ ਸਾਂਚਾ ਤਿਆਰ ਕਰਨਾ ਹੁੰਦਾ ਸੀ, ਤਾਂ ਕਿ ਬਾਅਦ 'ਚ ਉਸ ਇਨਸਾਨ ਦਾ ਬੁੱਤਨੁਮਾ ਚਿਹਰਾ ਤਿਆਰ ਕੀਤਾ ਜਾ ਸਕੇ ਤੇ ਲੋਕਾਂ 'ਚ ਪੇਸ਼ ਕੀਤਾ ਜਾ ਸਕੇ। ਇਸ ਸਮੇਂ ਦੌਰਾਨ ਮੇਰੀ ਨੂੰ ਉਹਨਾਂ ਲੋਕਾਂ ਦੇ ਵੀ ਡੈਥ ਮਾਸਕ ਤਿਆਰ ਕਰਨੇ ਪਏ, ਜਿਨ੍ਹਾਂ ਨੂੰ ਰਾਜ ਮਹਿਲ 'ਚ ਰਹਿਣ ਦੇ ਦੌਰਾਨ ਉਹ ਜਾਣਦੇ ਸੀ ਤੇ ਮਿਲਿਆ ਕਰਦੇ ਸੀ। ਇਹ ਤੋਂ ਬਾਅਦ ਉਹ ਦੁਬਾਰਾ ਡਾਕਟਰ ਫਿਲਿਪ ਨਾਲ ਕੰਮ ਕਰਨ ਲੱਗ ਪਏ ਤੇ 1794 'ਚ ਜਦੋਂ ਡਾਕਟਰ ਫਿਲਿਪ ਦੀ ਮੌਤ ਹੋਈ ਤੇ ਉਹਨਾਂ ਦੀਆਂ ਬਣਾਈਆਂ ਸਾਰੀਆਂ ਮੂਰਤੀਆਂ ਤੇ ਬੁੱਤ ਵਗੈਰਾ ਵਿਰਾਸਤ 'ਚ ਮੈਰੀ ਨੂੰ ਮਿਲ ਗਏ। 1795 'ਚ ਮੈਰੀ ਦਾ ਵਿਆਹ ਫਰਾਂਸੂਆ ਤੁਸਾਦ ਨਾਮ ਦੇ ਇੱਕ ਬੰਦੇ ਨਾਲ ਹੋਇਆ ਤੇ ਉਹ ਮੈਰੀ ਗਰੋਸਹੋਲਡ ਤੋਂ ਮੈਰੀ ਤੁਸਾਦ ਬਣ ਗਏ। ਇਹ ਵਿਆਹ ਬਹੁਤਾ ਸਫਲ ਨਹੀਂ ਰਿਹਾ, ਜਿਸ ਕਰਕੇ 1802 'ਚ ਮੇਰੀ ਤੁਸਾਦ ਫਰਾਂਸ ਤੋਂ ਲੰਡਨ ਆ ਗਏ ਤੇ ਇੱਥੇ ਆ ਕੇ ਉਹਨਾਂ ਨੇ ਆਪਣੇ ਦੁਆਰਾ ਤਿਆਰ ਕੀਤੀਆਂ ਮੂਰਤੀਆਂ ਦੀ ਇੱਕ ਚਲਦੀ ਫਿਰਦੀ ਪ੍ਰਦਰਸ਼ਨੀ ਸ਼ੁਰੂ ਕੀਤੀ, ਜਿਹਨੂੰ ਦਿਖਾਉਣ ਵਾਸਤੇ ਉਹ ਸ਼ਹਿਰ-ਸ਼ਹਿਰ ਘੁੰਮਣ ਲੱਗ ਪਏ। ਮੈਰੀ ਨੇ ਲਗਭਗ 33 ਸਾਲ ਤੱਕ ਇੰਗਲੈਂਡ, ਵੇਲਜ਼, ਆਇਰਲੈਂਡ ਤੇ ਯੂਕੇ ਆਇਲ ਦੇ ਬਾਕੀ ਛੋਟੇ ਵੱਡੇ ਇਲਾਕਿਆਂ 'ਚ ਘੁੰਮ ਕੇ ਆਪਣੀ ਇਸ ਪ੍ਰਦਰਸ਼ਨੀ ਨੂੰ ਦਿਖਾਇਆ ਤੇ 1835 'ਚ ਇਸੇ ਪ੍ਰਦਰਸ਼ਨੀ ਨੂੰ ਲੰਡਨ 'ਚ madame ਤੁਸਾਦ ਮਿਊਜ਼ੀਅਮ ਦੇ ਰੂਪ 'ਚ ਸਥਾਪਿਤ ਕੀਤਾ। ਲੰਡਨ 'ਚ 15 ਸਾਲ ਤੱਕ ਮਿਊਜ਼ੀਅਮ ਚਲਾਉਣ ਤੋਂ ਬਾਅਦ 1850 'ਚ ਮੇਰੀ ਤੁਸਾਦ ਦੀ ਮੌਤ ਹੋ ਗਈ, ਪਰ ਉਹਨਾਂ ਦੁਆਰਾ ਆਪਣੀ ਸਾਰੀ ਉਮਰ 'ਚ ਕੀਤੀ ਮਿਹਨਤ ਸਦਕਾ madame ਤੁਸਾਦ ਮਿਊਜ਼ੀਅਮ ਦੀ ਇੱਕ ਵੱਖਰੀ ਪਛਾਣ ਬਣੀ, ਜਿਸ ਕਰਕੇ ਉਹਨਾਂ ਦੀ ਮੌਤ ਤੋਂ ਬਾਅਦ ਵੀ ਇਹ ਮਿਊਜ਼ੀਅਮ ਚੱਲਦਾ ਰਿਹਾ ਤੇ ਵਧਿਆ ਫੁੱਲਿਆ।
ਲੰਡਨ ਤੋਂ ਇਲਾਵਾ ਅੱਜ ਦੁਨੀਆ ਦੀਆਂ 22 ਹੋਰ ਜਗ੍ਹਾਵਾਂ ਤੇ ਵੀ madame tussauds ਮਿਊਜ਼ੀਅਮ ਚੱਲ ਰਹੇ ਆ ਤੇ ਅੱਜ ਵੀ ਇਹ ਦੁਨੀਆ 'ਚ ਇੰਨੇ ਮਸ਼ਹੂਰ ਆ ਕਿ ਇਹਨਾਂ 'ਚ ਕਿਸੇ ਦਾ ਬੁੱਤ ਲੱਗਣਾ ਸ਼ਾਨ ਦੀ ਗੱਲ ਸਮਝੀ ਜਾਂਦੀ ਆ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।